ਅਮਨੀਤ ਕੌਂਡਲ ਆਈਪੀਐਸ ਐਸਐਸਪੀ ਬਠਿੰਡਾ ਵੱਲੋਂ ਜਿੱਥੇ ਨਸ਼ਿਆਂ ਦੇ ਖਾਤਮੇ ਜ਼ੇਰੇ ਤਫ਼ਤੀਸ਼ ਮੁਕਦਮਿਆਂ ਦੇ ਨਿਪਟਾਰੇ ਦਰਖਾਸਤਾਂ ਦੇ ਨਿਪਟਾਰੇ ਮਾੜੇ ਅੰਸ਼ਰਾਂ ਨੂੰ ਕਾਬੂ ਕਰਨ ਲਈ ਦਿਨ ਪ੍ਰਤੀ ਦਿਨ ਨਵੇਂ ਕਦਮ ਚੁੱਕੇ ਜਾ ਰਹੇ ਹਨ ਉੱਥੇ ਹੀ ਪੁਲਿਸ ਵਿਭਾਗ ਵੱਲੋਂ ਵਕਵਕ ਮੁਕਦਮੇ ਵਿੱਚ ਥਾਣਿਆਂ ਵਿੱਚ ਖੜੇ ਵਕਲਾਂ ਦੀ ਪੁਲਿਸ ਲਾਈਨ ਬਠਿੰਡਾ ਵਿਖੇ ਖੁੱਲੀ ਬੋਲੀ ਕਰਵਾ ਕੇ 106 ਵਾਹਨ ਨਿਲਾਮ ਕੀਤੇ ਜਾ ਚੁੱਕੇ ਹਨ ਅਮਨੀਤ ਕੌਂਡਲ ਐਸਐਸਪੀ ਬਠਿੰਡਾ ਵੱਲੋਂ ਪ੍ਰੈਸ ਨੋਟ ਜਾਰੀ ਕਰਦਿਆਂ ਦੱਸਿਆ ਕਿ ਥਾਣੇ ਵਿੱਚ ਵਾਪਕ ਮੁਕਦਮਿਆਂ ਵਿੱਚ ਕਾਫੀ ਗਿਣਤੀ ਵਿੱਚ ਵਿਕਲ ਖੜੇ ਹਨ ਇਹਨਾਂ ਵਿਕਲਾਂ ਨਾਲ ਸੰਬੰਧਿਤ ਮੁਕਦਮਿਆਂ ਦਾ ਫੈਸਲਾ ਹੋ ਚੁੱਕਿਆ ਪਰ ਕਿਸੇ ਵਿਅਕਤੀ ਵੱਲੋਂ ਇਹ ਵਿਕਲ ਕਲੇਮ ਨਹੀਂ ਕੀਤੇ ਗਏ ਇਹਨਾਂ ਵਿਕਲਾਂ ਕਰਕੇ ਥਾਣੇ ਵਿੱਚ ਕਾਫੀ ਜਗ੍ਹਾ ਠੇਰੀ ਹੋਈ ਸੀ ਜ਼ਿਲ੍ਹਾ ਪੁਲਿਸ ਮੁਖੀ ਨੇ ਜਾਣਕਾਰੀ ਦਿੰਦੇ ਹੋਏ ਹੋਰ ਕੀ ਦੱਸਿਆ ਆਓ ਸੁਣਦੇ ਹਾਂ ਮੈਂ ਤੁਹਾਨੂੰ ਸੱਤ ਦਾ ਕਰ ਲੈਂਦੇ ਦੋ ਦੋ ਜੀ ਸਰ ਹਾਂ ਜੀ ਸਰ ਅੱਜ ਫੈਸਲਾ ਸੁਦਾ ਜਿਹੜੀ ਵਹੀਕਲ ਸੀ ਉਹਨਾਂ ਦੀ ਅੱਜ ਬੋਲੀ ਲੱਗੀ ਸੀ ਕਿਹੜੇ ਕਿਹਨੇ ਕਿੰਨੇ ਕਿੰਨੇ ਬੋਲੀ ਲੱਗੀ ਕਿ ਕਿੰਨੇ ਚ ਸੇਲ ਹੋ ਗਏ ਅੱਜ ਜਿਹੜੇ ਵਹੀਕਲਾਂ ਦੀ ਇਹ ਨਿਲਾਮੀ ਕੀਤੀ ਹੈਗੀ ਬਾਹੂ ਕਮ ਐਸਐਸਪੀ ਸਾਹਿਬ ਤੇ ਸਾਡੇ ਜੀਐਸਪੀ ਮਨਜੀਤ ਸਿੰਘ ਜੀ ਮੋਟਰ ਵਹੀਕਲ ਇਨਸਪੈਕਟਰ ਸਾਡੇ ਸਰਦਾਰ ਗੁਰਵਿੰਦਰ ਗਿੱਲ ਜੀ ਇਹ ਇਹ ਸਾਡੀ ਇਹਨੇ ਇੱਕ ਕਮੇਟੀ ਜਿਹੜੀ ਹੈ ਇਕੱਠੀ થઈ ਗਈ ਹੈ ਦੇ ਅੰਦਰ ਤੇ ਅੱਜ ਤੋਂ ਅਸੀਂ ਪਹਿਲਾਂ ਇਹਦੀ ਅਖਵਾਰਾਂ ਦੇ ਅੰਦਰ ਐਡ ਦਿੱਤੀ ਸੀਗੀ ਜਿਹੜੇ 106 ਵਹੀਕਲ ਐ ਇਹਨਾਂ ਦੀ ਬੋਲੀ ਹੋਣੀ ਹੈ ਖੁੱਲੀ ਬੋਲੀ ਹੋਣੀ ਹੈ ਤੇ ਅੱਜ ਇਹਨੇ ਅੰਦਰ ਬੋਲੀ ਇਹਨੇ ਪਾਇ 22 ਜਿਹੜੀ ਪਾਰਟੀਆਂ ਅਸੀਂ ਜਿਹਨਾਂ ਨੇ ਪਾਰਟਿਸਿਪੇਟ ਕੀਤਾ ਸੀਗਾ ਤੇ 106 ਵਿਕਲਾਂ ਦੀ ਸਾਡੀ ਜਿਹੜੀ ਕੀਮਤ ਅਸੀਂ ਜਿਹੜੀ ਪਹਿਲਾਂ ਆਪ ਦੀ ਅਨੁਮਾਨਿਤ ਕੀਮਤ ਜਿਹੜੀ ਸਰਕਾਰੀ ਬਣਦੀ ਸੀ ਜਿਹੜੀ ਲਾਈ ਸੀਗੀ ਉਹ 1619000 ਰੁਪਏ ਸੀਗੀ ਜੋ ਬੋਲੀ ਦੀ ਫੂ ਬੋਲੀ ਖਤਮ ਹੋ ਚੁੱਕੀ ਹੈ ਤੇ ਜਿਹੜੇ ਵੀਕਲ ਸਾਡੇ ਸਾਰੇ ਜਿਹੜੇ ਹੈਗੇ ਇਹ ਹੁਣ ਜਿਹੜੇ 25 ਲੱਖ ਤੇ 49000 ਰੁਪਏ ਜਿਹੜੀ ਹੈਗੀ ਇਹਦੀ ਬੋਲੀ ਲੱਗੀ ਹੈ ਤੇ ਇਹਨਾਂ ਦੀ ਜਿਹੜੀ ਰਕਮ ਹੈ ਅਸੀਂ ਜਿਹੜਾ वन फोरथ जरा हम जमा करावे तो बाकी जी हफ्ते के अंदर अंदर जी रकम हैगी जमा कराने जिम्मेदार हो गए अगर ये रकम जमा नहीं कराते है तो ये जी रकम वन फोरथ से पाँ हज़ार रुपया जो जमा करा करके जब्त किया जाएगा तो सरकारी खजाने जमा करा दिता जाएगा ਸਰ ਕਿੰਨਾ ਕਿੰਨਾ ਦਾ ਅੰਦਾਜ਼ਾ ਸੀ ਸਰ ਤੁਹਾਨੂੰ ਬੋਲੀ ਜਾ ਕੇ ਬੋਲੀ ਠੀਕ ਹੋਈ ਹੈ ਕਿ ਇਸ ਤੋਂ ਇੱਕ ਆਈਡੀਆ ਵੀ ਉਹ ਬੋਲੀ ਠੀਕ ਹੋਈ ਹੈ ਕਿਉਂਕਿ ਸਾਡੇ ਅੰਦਾਜ਼ੇ ਤੋਂ ਜਿਹੜੀ ਸੀਗੀ ਕੀਮਤ ਤੋਂ ਇਹ 8 ਲੱਖ 47 ਹਜ਼ਾਰ ਰੁਪਏ ਜਿਹੜੀ ਹੈਗੀ ਬੋਲੀ ਜ਼ਿਆਦਾ ਲੱਗੀ ਹੈ ਤੇ ਭਾਜੀ ਕਹਿੰਦਾ ਠੀਕ ਬੋਲੀ ਲੱਗੀ ਹੈ ਤਾਂ ਕਿ ਇਹ ਪੈਸੇ ਸਰਕਾਰੀ ਖਜ਼ਾਨੇ 'ਚ ਜਾਣਗੇ ਤੇ ਯੋਗ ਕੰਮਾਂ 'ਚ ਯੂਜ਼ ਹੋਣਗੇ ਇਹ ਫਾਰਮ ਜਿਹੜੀ ਹੈਗੀ ਤਾਂ ਬਠਿੰਡੇ ਦੀ ਹੈਗੀ ਇਹਦੇ ਅੰਦਰ ਨਵਨੀਤ ਕੁਮਾਰ ਦੀ ਫਰਮ ਹੈ ਇੱਕ ਬਰਨਾਲੇ ਦੀ ਹੈ ਆਤਮਾਰਾਮ ਤੇ ਇਹ ਦੋਨੋਂ ਫਰਮਾਂ ਨੇ ਜਿ ਵਕਰੇ ਵਕਰੇ ਜਿਹੜੇ ਲਾਰਜ ਸ਼ੀਪ ਇਹਨਾਂ ਨੂੰ ਆਗਦੇ ਸਭ ਤੋਂ ਵੱਧ ਕੀ ਬੋਲੀ ਦਿੱਤੀ ਤੇ ਇਹਨਾਂ ਨੇ ਇਹ ਬੋਲੀ ਜਿਹੜੀ ਹੈਗੀ ਛੱਡੀ ਗਈ ਹੈ ਇਹ ਸਰ ਜਿਹੜੇ ਹੈ ਬੋਲੀਆਂ ਦੀ ਨਿਲਾਮੀਆਂ ਕਰਦੀਆਂ ਉਹ ਸਾਇ ਕਦੋਂ ਤੱਕ ਹੁੰਦੀਆਂ ਹੈ ਮੰਨ ਲਓ 6 ਮਹੀਨੇ ਬਾਅਦ ਸਾਰਾ ਕਰ ਤੱਕ ਸਮਾਂ ਤੇ ਸਮਾਂ ਇਹਦੇ ਅੰਦਰ ਅਸੀ ਕੀ ਅਸੀ ਇਹਦਾ ਆਰਡਰ ਲੈਂਦੇ ਆ ਜਿਹੜੇ ਕੋਈ ਦੀ ਵੀ ਅਪੀਲ ਪੈਂਡਿੰਗ ਨਾ ਹੋਵੇ ਜਦੋਂ ਸਾਨੂੰ ਲੱਗਦਾ ਵੀ ਇਹਨੇ ਵਹੀਕਲ ਹੋ ਗਏ ਉਸ ਦੇ ਸਾਹਮਣੇ ਅਸੀਂ ਦੀ ਐਡ ਕਰਦੇ ਆ ਤੇ ਫਿਰ ਉਹ ਜੋ ਅਸੀਂ ਬੋਲੀ ਕਰਦੇ ਉਹ ਤਾਂ ਪਹਿਲਾਂ ਵੀ ਅਸੀਂ ਬੋਲੀ ਕਰਾਈ ਸੀਗੀ ਤਕਰੀਬ ਕਰੀਬ ਮੇਰੀ ਗੱਲ ਕਿ 40 ਲੱਖ ਰੁਪਇਆ 43 ਲੱਖ 43 ਲੱਖ ਰੁਪਇਆ ਜਿਹੜਾ ਸੀਗਾ 140 ਵਹੀਕਲ ਸੀ ਇਹ ਅਸੀਂ ਪਹਿਲਾਂ ਵੀ ਇਹ ਬੋਲੀ ਕਰਾ ਚੁੱਕੇ ਆ ਤੇ ਇਹ ਮੇਰੇ ਰਿੰਦੇ ਸੈ ਗਈ ਲਾ ਗਈ ਕਿਉਂਕਿ ਮੈਂ April ਦੇ ਅੰਦਰ ਇੱਥੇ ਆਏ ਸੀਗਾ ਟ੍ਰਾਂਸਫਰ ਹੋ ਕੇ ਇਹ ਦੋ ਬੋਲੀਆਂ ਹੋਈਆਂ ਅੱਛਾ ਸਰ ਹੋਰ ਵੀ ਥਾਣੇ 'ਚ ਬਹੁਤ ਵਹੀਕਲ ਖੜੇ ਨੇ ਉਹਨਾਂ ਦੀ ਕੀ ਹਜੇ ਆਰਡਰ ਲੈਣੀ ਹੈ ਕਿ ਕਾਫੀ ਇਹ ਥਾਣੇ ਭਰੇ ਪਏ ਨੇ ਅਸੀਂ ਕੋਸ਼ਿਸ਼ ਇਸ ਕੋਸ਼ਿਸ਼ ਦੇ ਅੰਦਰ ਹੀ ਹੈਗੇ ਕਿਉਂਕਿ ਜਿਹੜੇ ਇੱਕ ਤਾਂ ਸਾਨੂੰ ਪੇਸ਼ਿਆਂ ਦੀ ਜਿਹੜੀ ਹੈਗੀ ਸਰਕਾਰ ਨੂੰ ਇਹਦੇ ਅੰਦਰ ਆਮਦਨ ਹੈਗੀ ਜਿਹੜੇ ਵਹੀਕਲ ਵਿਕਾਰ ਪਏ ਹੈਗੇ ਤੇ ਦੂਜਾ ਜਿਹੜਾ ਸਾਡੇ ਥਾਣੇ ਜਿਹੜੇ ਤੁਸੀਂ ਕਹਿੰਦੇ ਭਰੇ ਪਏ ਐ ਇਹਦੇ ਅੰਦਰ ਵੀ ਸਾਨੂੰ ਕੀ ਹੈ ਸਪੇਸ ਮਿਲਦੀ ਹੈ ਥਾਣੇ 'ਚ ਖਾਲੀ ਹੋਣ ਦਾ ਸਾਨੂੰ ਫਾਇਦਾ ਹੁੰਦਾ ਹੈ ਕਿਤੇ ਨਾ ਉਹ ਸੁਦਾ ਕੋਈ ਵੈਬਸਾਈਟ ਹੈ ਜੇ ਜਾ ਕੇ ਤੇ ਹਾਂ ਸਾਡੀ ਵੈਬਸਾਈਟ ਹੈਗੀ ਉਹਦੇ ਉੱਤੇ ਅਸੀਂ ਇਹਨੂੰ ਆ ਪਹਿਲਾਂ ਕੱਢਦੇ ਸਮਾਚਾਰ ਦੋ ਪੇਪਰਾਂ ਜੇ ਵੀ ਅਸੀਂ ਕੱਢਦੇ ਦੋ ਪੇਪਰਾਂ ਦੀ ਪਹਿਲਾਂ ਕਢਾਇਆ ਗਿਆ ਸੀਗਾ .com ਹਾਂਜੀ ਉਹ ਜਿਹੜਾ ਹੈ ਉਹ ਆਪਣੇ ਡੀਐਸਪੀ ਸਾਹਿਬ ਦੱਸਣਗੇ ਕਿਹੜੀ ਸਾਈਟ ਤੇ ਇਹਨੂੰ ਜਿਹੜਾ ਹੈ ਏਡ ਕੀਤੀ ਗਈ ਸਰਪਟਿੰਡਾ ਪੰਜਾਬ ਪੁਲਿਸ .n ਕੁਝ ਲਗੜੇ ਵਿਕਲਪ ਨੇ ਉਹਦੇ ਇਹ ਅਧਿਕਾਰ ਫੋਨ ਬਿਲਰੀ ਤੁਹਾਨੂੰ ਇਹ ਜਿਹੜਾ ਇਕਲ ਜੋ ਗੱਲ ਕਰ ਸਾਰੀ ਕਿਸਮ ਦੇ ਵਿਕਲ ਹੈ ਕਿ ਕਿਸੀ ਜੇ ਇਹਨਾਂ ਉਹ ਗੱਡੀ ਵੀ ਸੀਗੀ ਸ਼ਿਫਟ ਗੱਡੀ ਵੀ ਸੀਗੀ ਹੋਰ ਕਾਰਾਂ ਵੀ ਸੀਗੀ ਉਹ ਲੈ ਵੀ ਸੀਗੇ ਇਤੋ ਤੱਕ ਇਹਦੇ ਨਾਲ ਸਾਈਕਲ ਵੀ ਸੀਗੀ ਸਾਜ ਕਿੰਨੇ ਪੈਸੇ ਨਾਲ ਤੋਂ ਪਰਵਾਏ ਆ ਕਿ ਕਦੋਂ ਇਹਨਾਂ ਨੂੰ ਵਿਕਲ ਜਿਹੜੇ ਹੈ ਹੈਂਡਓਵਰ ਕਿੱਥੇ ਜਾਂਦੇ ਉਹ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ 1 ਇਹ ਦੇਖੋ ਬੋਲੀ ਦੇਰ ਤੋਂ ਪਹਿਲਾਂ 50000 ਰੁਪਏ ਜਮਾ ਹੁੰਦਾ ਇਹਨਾਂ ਦਾ ਲੇਕਿਨ ਉਹਦਾ ਰਿਟਰਨਸੀ ਕਰ ਦਿੰਦੇ ਜਿਹੜੇ ਬੋਲੀ 'ਚ ਕਾਮਯਾਬ ਨਹੀਂ ਹੁੰਦੇ ਕਰ ਦਿੰਦੇ 100 ਦਾ ਬੋਲੀ ਜਿਆਦਾ ਲਾ ਕੇ ਜਿਹਨੂੰ ਨਿਕਲਦੀ ਹੈ ਉਹ 14 ਦਾ ਅੱਜ ਜਮ੍ਹਾਂ ਕਰਾਊਗਾ ਤੇ ਵੀਕ ਦੇ ਅੰਦਰ ਅੰਦਰ ਜਿਹੜਾ ਹੈਗਾ ਬਾਕੀ ਜਿਹੜਾ ਬਚਿਆ ਪੈਸਾ ਹੈਗਾ ਉਹਨਾਂ ਨੂੰ ਜਿਹੜਾ ਹੈਗਾ ਪੈਸਾ ਸੀ ਕਾਉਂਟੀ ਜਮ੍ਹਾਂ ਕਰਾ ਕੇ ਗਵਰਨਮੈਂਟ ਤੇ ਉਹ ਵੀਕਲ ਜਿਹੜਾ ਹੈਂਡ ਓਵਰ ਕਰ ਦਾਂਗੇ ਸਾਰੇ ਕੀ ਸਰ ਇਹਨਾਂ ਤੇ ਟੈਕਸ ਨਹੀਂ ਦੇਣੀ ਆ ਉਹਨਾਂ ਨੂੰ ਮਾਰਕਨ ਦਿੱਤੇ ਜਾਂਦੇ ਸਰ ਯਾਰ ਰਿਪੋਰਟ ਕਰਾਉਂਦਾ ਕੰਫਿਊਜ਼ ਨਹੀਂ ਆਉਂਦਾ ਪਰ ਆਸ਼ੂਰਚ ਨਹੀਂ ਦਿੰਦੇ ਕਰਦੇ ਸੀ ਇੱਕ ਤਰੀਕੇ ਦਾ ਜਿਹੜਾ ਕਵਾੜੀ ਹੈਗਾ ਇੱਕ ਕਵਾੜ ਸਕ੍ਰੈਪ ਚਿੱਤੇ ਜਾ ਸਕ੍ਰੈਪ ਦੇ ਅੰਦਰ ਹੀ ਹੋ ਗਿਆ ਠੀਕ ਹੈ ਸਰ ਹੋ ਗਿਆ